ਜਿਵੇਂ ਜਿਵੇਂ ਲੋਹੜੀ ਦਾ ਤਿਉਹਾਰ ਨੇੜੇ ਆ ਰਿਹਾ, ਉਵੇਂ ਉਵੇਂ ਅਸੀਂ ਤੁਹਾਡੇ ਵਾਸਤੇ ਸਟਾਕ ਕਲੀਅਰੈਂਸ ਸੇਲ ਲੈ ਕੇ ਆ ਰਹੇ ਹਾਂ। ਅੱਜ ਦੀ ਜਿਹੜੀ ਸੇਲ ਹੈ, ਬੱਚਿਆਂ ਦੇ ਸਟੱਫ ਤੇ ਆ, ਹੰਡਰਡ ਪਰਸੈਂਟ ਓਰੀਜਨਲ ਦੀ ਬਾਈ ਹੁਣੀ ਗਾਰੰਟੀ ਲੈਂਦੇ ਨੇ। ਤੇ ਪਹਿਲਾਂ ਦਿਖਾ ਦਈਏ ਵੀ ਪਹੁੰਚਣਾ ਕਿੱਥੇ ਹੈ। ਜਦੋਂ ਆਪਾਂ ਲੁਧਿਆਣਾ ਬਾਈਪਾਸ ਤੋਂ ਜੀਰੂ ਰਹਿਮਾਨੀ ਵਾਲੇ ਰੋਡ ਤੇ ਜਾਂਦੇ ਹਾਂ ਤੇ ਹਦਰ ਸ਼ੇਖ ਵੱਲ ਨੂੰ ਜਿਹੜਾ ਰਸਤਾ ਮੁੜਦਾ, ਉਹ ਵਾਲਾ ਰਸਤਾ ਤੁਸੀਂ ਮੁੜਨਾ ਤੇ ਮੁੜਦੇ ਸਾਰ ਹੀ ਤੁਹਾਨੂੰ ਦੁਕਾਨ ਦਿਖਣੀ ਆ ਜੀ ਆਹ ਵਾਲੀ।
H R family outlet ਤੇ ਲੱਗ ਚੁੱਕੀ ਆ ਸਟਾਕ ਕਲੀਅਰੈਂਸ ਸੇਲ। ਸਾਰਾ ਮਾਲ ਇਹਨਾਂ ਕੋਲੇ ਮਿਲਣਾ ਬਹੁਤ ਸਸਤੇ ਰੇਟਾਂ ਤੇ। ਦਾਅਵਾ ਕਰਦੇ ਨੇ, ਕਹਿੰਦੇ ਵੀ ਸਾਰਾ ਮਾਲ ਸਾਡੇ ਕੋਲੇ ਜਿਹੜਾ ਹੋਊਗਾ ਉਹ ਕਿਹੜਾ ਹੋਊਗਾ? ਬ੍ਰਾਂਡਡ ਮਿਲਣਾ। ਆਜੋ ਫਿਰ ਬਾਈ ਤੋਂ ਜਾਣ ਲੈਂਦੇ ਆ। ਹੋਰ ਰਹਿਮਾਨ ਬਾਈ, ਕੀ ਹਾਲ ਨੇ?
ਵਧੀਆ ਜੀ।
ਤੇ ਕਿਹੜਾ ਸਟੱਫ ਅੱਜ ਦਿਖਾ ਰਹੇ ਹੋ ਸਾਨੂੰ?
ਅੱਜ ਆਪਾਂ ਜੀ ਪਹਿਲਾਂ ਤਾਂ ਸਾਰੇ ਸਟਾਕ ਤੇ ਹੀ ਆਪਾਂ ਨੇ ਕਲੀਅਰੈਂਸ ਸੇਲ ਲਾਈ ਆ। ਪਹਿਲਾਂ ਵੀ ਆਪਣੇ ਬਹੁਤ ਘੱਟ ਰੇਟ ਸੀ, ਹੁਣ ਜਿਹੜੇ ਹੁਣ ਬਹੁਤ ਜ਼ਿਆਦਾ ਡਿਸਕਾਊਂਟ ਤੇ ਆ ਜੀ। ਉਸ ਦੇ ਵਿੱਚ ਬੱਚੇ ਤੋਂ ਆਪਾਂ ਸਟਾਰਟ ਕਰਦੇ ਹਾਂ ਜੀ। ਜਿਵੇਂ ਆਹ ਸ਼ਰਟ ਨੇ ਗਰਮ, ਇਸ ਦਾ ਸਟੱਫ ਦੇਖੋ, ਗਰਮ ਨੇ ਵੂਲਨ ਚ। ਇਸ ਦੇ ਵਿੱਚ ਕਲਰ ਰੇਂਜ ਹੈਗੀ ਕਾਫੀ। ਇਹ ਮੰਥ ਗਰੁੱਪ ਹੋਊਗਾ ਜੀ। ਆ ਦੇਖੋ, ਇਸ ਦੇ ਵਿੱਚ ਕੋਟਰਾਈਜ਼ ਵੀ ਆ ਜਾਊਗਾ ਜੀ। ਇਸ ਦੇ ਵਿੱਚ ਕਲਰ ਹੋਰ ਵੀ ਮਿਲ ਜਾਣਗੇ, ਬਸ ਸਿਲੈਕਟਡ ਕਲਰ ਕੱਢੇ ਨੇ ਜੀ।
ਇਹਦੇ ਨਾਲ ਦਾ ਸਟੱਫ ਤਾਂ ਵਾਧੂ ਮਿਲ ਜੂਗਾ ਬਾਈ ਉਹਨਾਂ ਕੋਲੇ।
ਹਾਂਜੀ।
ਆਹ ਦੇਖੋ ਜੀ, ਕਲਰ ਕਿੰਨਾ ਪਿਆਰਾ ਲੱਗਦਾ ਜਿਹੜਾ ਬਾਈ ਕੋਲੇ ਫੜਿਆ ਹੋਇਆ ਪੀਸ। ਦੇਖੋ ਜੀ, ਮਤਲਬ ਹੀਰੋ ਲੱਗੂਗਾ ਬੱਚਾ ਤੁਹਾਡਾ ਪਾ ਕੇ ਇਹ ਚੀਜ਼ਾਂ।
ਹਾਂਜੀ।
ਦੇਖੋ ਜੀ।
ਉਸ ਤੋਂ ਬਾਅਦ ਜੀ ਹੈਵੀ ਸ਼ਰਟ ਆ ਜਾਂਦੇ ਨੇ ਆਪਣੇ ਲਵੇ। ਇਸ ਦੇ ਵਿੱਚ ਵੀ ਚਾਰ ਪੰਜ ਕਲਰ ਆਏ ਨੇ ਜੀ। ਇਹ ਅੰਦਰੋਂ ਸਾਰੀ ਫਰ ਲੱਗੀ ਹੋਈ ਹੈ ਜੀ, ਓਲਡ ਨੇਵੀ ਬ੍ਰਾਂਡ ਆ। ਇਹਦਾ ਥੋੜਾ ਪੈਟਰਨ ਲੂਜ਼ ਹੁੰਦਾ ਜੀ, ਇਹ ਫੰਕੀ ਸ਼ਰਟ ਨਹੀਂ ਇਹ।
ਓਕੇ, ਮਤਲਬ ਇਹ ਵੀ ਆਪਾਂ ਨੂੰ ਜ਼ੀਰੋ ਸਾਈਜ਼ ਤੋਂ ਮਿਲ ਜਾਣਗੇ?
ਦੇਖੋ। ਹਾਂਜੀ, ਇੱਕ ਸਾਲ ਤੋਂ ਲੈ ਕੇ ਪੰਜ ਸਾਲ ਤੱਕ ਆਉਂਦੇ।
ਪੰਜ ਸਾਲ ਤੱਕ ਆਉਂਦੇ ਨੇ, ਠੀਕ ਹੈ ਜੀ।
ਹਾਂਜੀ, ਇਸ ਦੇ ਵਿੱਚ ਕਲਰ ਹੈਗੇ ਕਾਫੀ, ਮੈਂ ਸਾਰੇ ਕਲਰ ਤਾਂ ਨਹੀਂ ਚੱਕੇ।
ਸੋਹਣੇ ਬਹੁਤ ਲੱਗਦੇ ਨੇ ਪੀਸ।
ਜਿਸ ਤਰ੍ਹਾਂ ਇੱਕ ਆਹ ਜਾਰਜ ਬ੍ਰਾਂਡ ਚ ਆਉਂਦਾ, ਇਹ ਚੈੱਕ ਚ ਆ ਗਿਆ ਜੀ।
ਹੂੰ ਹੂੰ ਆਹ ਦੇਖੋ ਜੀ, ਕਿਆ ਬਾਤ ਹੈ।
ਫਰ ਵਾਲੇ ਇਸ ਦੇ ਵਿੱਚ ਵੀ ਕਲਰ ਆਏ ਨੇ ਜੀ। ਇਹ ਮੰਥ ਗਰੁੱਪ ਆ, ਬਹੁਤ ਅੱਛੀ ਚੀਜ਼ ਹੈ ਜੀ ਔਰ ਬ੍ਰਾਂਡ ਦਾ ਸ਼ਰਟ ਹੈ ਜੀ। ਇਹਨਾਂ ਦੇ ਰੇਟ ਵੀ ਡਾਲਰ 'ਚ ਹੋਣਗੇ ਜੀ ਸਾਰੇ ਜਿਹੜੇ ਆਪਣੇ ਪ੍ਰਾਈਸ ਹੋਣਗੇ।
ਮਤਲਬ ਬ੍ਰਾਂਡ ਦਾ ਹੀ ਹੈ ਸਰ। ਅੱਛਾ ਜੀ,
ਹਾਂਜੀ, ਇਹਨਾਂ ਦੀ ਕੁਆਲਿਟੀ ਬਹੁਤ ਜ਼ਬਰਦਸਤ ਆ।
ਲਓ ਜੀ, ਪੀਸ ਦੇਖੋ, ਸੋਹਣਾ ਹੀ ਕਿੰਨਾ ਲੱਗਦਾ ਜੀ।
ਹਲੋ ਜੀ, ਇੰਪੋਰਟਡ ਹੈ ਜੀ। ਇਹ ਸਾਰੇ ਪਿਆਰੇ ਕਲਰ ਨੇ ਔਰ ਬਹੁਤ ਸੋਹਣੇ ਪੀਸ ਬਣੇ ਹੋਏ ਨੇ ਜੀ।
ਓਏ ਦੇਖੋ ਜੀ, ਪੀਸ ਕਿੰਨਾ ਪਿਆਰਾ। ਠੀਕ ਹੈ ਜੀ। ਇਹ ਮੰਥ ਗਰੁੱਪ ਵਾਲੇ ਨੇ ਸਾਰੇ, ਹੈ ਨਾ ਜੀ?
ਹਾਂਜੀ, ਇਹ ਮੰਥ ਗਰੁੱਪ ਹੈ ਜੀ।
ਜਿਵੇਂ ਹੁਣ ਸਰਦੀ ਪੈਂਦੀ ਹੈ, ਉਹਦੇ 'ਚ ਤਾਂ ਇਹ ਇਕੱਲਾ ਪੀਸ ਹੀ ਬਹੁਤ ਹੈ।
ਹਾਂਜੀ, ਇਹ ਜੀਨ ਨਾਲ ਪੈਂਦੇ ਨੇ ਜੀ।
ਓਕੇ, ਤੇ ਇਹਨਾਂ ਦੇ ਪ੍ਰਾਈਸ ਕੀ ਨੇ ਬਾਈ? ਪ੍ਰਾਈਸ ਵੀ ਤਾਂ
ਇਹਨਾਂ ਦੇ ਪ੍ਰਾਈਸ ਸਾਰੇ ਸਾਰੇ ਆ ਜਿਹੜਾ ਆਪਣਾ ਸਟਾਕ ਆ, ਇਹ ਸਾਰਾ ਆਪਣੇ ਕਲੀਅਰ ਕਰਨਾ ਹੈ ਸਾਰਾ ਤਿੰਨ ਸੌ ਪੰਜਾਹ ਦੀ ਰੇਂਜ, ਮਤਲਬ ਬਹੁਤ ਘੱਟ। ਇਹ ਮੈਨੇ ਸਾਰਾ ਸਾਢੇ ਪੰਜ ਸੌ ਰੁਪਏ ਮਾਲ ਵੇਚਿਆ ਹੋਇਆ।
ਠੀਕ ਹੈ ਜੀ। ਤੇ ਹੁਣ ਤਿੰਨ ਸੌ ਪੰਜਾਹ ਦਾ ਹੈ।
ਤਿੰਨ ਸੌ ਪੰਜਾਹ ਜਿਹੜਾ ਮਰਜ਼ੀ, ਇਹਦੇ ਵਿੱਚ ਵੱਡੇ ਪੀਸ ਵੀ ਹੋਣਗੇ ਜੀ। ਆਹ ਸਵੈਟ ਵੀ ਆ ਗਏ ਜੀ, ਇੱਧਰ ਆ ਵੀ ਆ ਗਿਆ, ਆ ਵੀ ਆ ਗਿਆ। ਉਹ ਸ਼ਰਟ ਦਾ ਥੋੜਾ ਜਿਹਾ ਥੋੜਾ ਜਿਹਾ ਸਾਢੇ ਚਾਰ ਸੌ ਦੀ ਰੇਂਜ, ਉਹ ਵੀ ਘਟਾ ਕੇ ਹੀ ਦੇ ਰਿਹਾ ਮੈਂ। ਕਿ ਜਿਵੇਂ ਬੱਚਿਆਂ ਦੇ ਹੈਵੀ ਵੂਲਨ ਵਾਲੇ ਪੀਸ ਜੀ, ਆ ਦੇਖੋ, ਇਹ ਕੈਪ ਵਾਲੇ, ਇਹ ਵੀ ਕਾਫੀ ਮਤਲਬ ਅਲੱਗ-ਅਲੱਗ, ਇਹ ਅਸੌਰਟਡ ਪੀਸ ਆਉਂਦੇ ਨੇ ਜੀ ਆਪਣੇ ਲਵੇ।
ਹੂੰ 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 ਆਹ ਦੇਖੋ, ਅਲੱਗ ਚੀਜ਼ ਹੈ ਦੇਖ। ਅੱਛਾ ਜੀ,
ਹਾਂਜੀ, ਪਰ ਵੈਰਾਈਟੀ ਬਹੁਤ ਅੱਛੀ ਹੈ ਜੀ ਇਹ।
ਵੈਰਾਈਟੀ ਦੇਖਣ 'ਚ ਹੀ ਸੋਹਣੀ ਲੱਗਦੀ ਹੈ, ਪਿਆਰੀ ਲੱਗਦੀ ਹੈ।
ਹਾਂਜੀ, ਇਸ ਦੇ ਵਿੱਚ ਕੈਪ ਵਾਲੇ ਹੋਣਗੇ ਜੀ, ਬਿਨਾਂ ਕੈਪ ਤੋਂ ਵੀ ਹੋਣਗੇ।
ਵਾਹ ਜੀ, ਇਹਨਾਂ ਦਾ ਪ੍ਰਾਈਸ ਪ੍ਰੂਸ ਕੀ ਆ ਵੀਰੇ?
ਇਹਨਾਂ ਦਾ ਸਾਢੇ ਚਾਰ ਸੌ ਜੀ।
ਸਾਢੇ ਚਾਰ, ਠੀਕ ਹੈ।
ਕੋਈ ਵੀ ਨਹੀਂ ਦੇ ਸਕਦਾ ਜੀ ਐਡੇ ਹੈਵੀ ਪੀਸ ਸਾਢੇ ਚਾਰ ਸੌ ਦੇ ਵਿੱਚ। ਕਿਸੇ ਵੀ ਚੀਜ਼ ਤੇ ਸਾਡੇ ਕੋਈ ਚੀਜ਼ ਤੇ ਬੁਰਾ ਆਂਦਾ, ਉਹ ਪੀਸ ਰਿਟਰਨ ਕਰਕੇ ਤੁਸੀਂ ਚੇਂਜ ਕਰ ਸਕਦੇ ਹੋ ਜੀ।
ਓਕੇ,
ਜਾਂ ਜਿਸ ਤਰ੍ਹਾਂ ਦੀਆਂ ਆਹ ਵੈਰਾਈਟੀਆਂ, ਇਹਦੇ ਵਿੱਚ ਬਹੁਤ ਮਾਡਲ ਨੇ ਜੀ। ਇਹ ਬੱਚੇ 'ਚ ਸਾਰੇ ਫਲੀਸ ਵਾਲੇ ਸਵੈਟ ਨੇ, ਗਰਮ ਨੇ ਅੰਦਰੋਂ ਔਰ ਸਾਰੇ ਹੈਵੀ ਸਟੱਫ 'ਚ ਰਹਿਣ ਵਾਲੇ ਨੇ। ਠੀਕ ਹੈ ਜੀ।
ਮਤਲਬ ਜਿੰਨੀ ਹੁਣ ਠੰਡ ਪੈ ਰਹੀ ਹੈ, ਇਹੀ ਪੀਸ ਰੋਕਣ ਵਾਲੇ ਨੇ ਉਹਨਾਂ ਨੂੰ।
ਹਾਂਜੀ ਹਾਂਜੀ ਇਹ ਦੇਖੋ ਜੀ, ਇਹ ਹੈਵੀ ਜੀ ਕਾਰਗੋ ਆ ਗਈ ਜੀ।
ਮਤਲਬ ਹੈਵੀ ਦੇ ਵਿੱਚ ਆਏ ਜਿਹੜੇ ਜਿਵੇਂ ਆਪਾਂ ਪਾ ਸਕਦੇ ਹਾਂ।
ਹਾਂਜੀ ਹਾਂਜੀ ਜੀਨ ਸਾਰੀ ਪ੍ਰੀਮੀਅਮ ਕੁਆਲਿਟੀ ਬ੍ਰਾਂਡ ਹੋਣਗੇ ਲਿਵਾਈਸ।
ਹਾਂਜੀ,
ਬੱਚੇ 'ਚ ਵੀ ਆਪਾਂ ਬ੍ਰਾਂਡ ਲੈ ਕੇ ਆਏ ਆ ਜੀਨਾਂ 'ਚ।
ਮਤਲਬ
ਆ ਦੇਖੋ, ਇਸ ਦੇ ਵਿੱਚ ਬੂਟ ਕੱਟ, ਯੂਸੀਬੀ, ਇਹ ਸਾਰੀ ਸਰ ਸਾਢੇ ਛੇ ਸੌ ਦੀ ਰੇਂਜ 'ਚ ਸਟਾਰਟਿੰਗ ਹੁੰਦੀ ਹੈ ਪੈਂਟ ਜਿਹੜੀ ਪ੍ਰੀਮੀਅਮ ਕੁਆਲਿਟੀ ਆ।
ਕੀ ਬਾਤ।
ਇਹ ਸਾਢੇ ਪੰਜ ਸੌ ਤੋਂ ਸਟਾਰਟ ਹੋ ਜਾਂਦੀ ਹੈ, ਕੁਝ ਘੱਟ ਵੀ ਆ ਜਾਂਦੇ ਨੇ, ਕੁਝ ਉੱਪਰ ਰੇਂਜ ਚਲੀ ਜਾਂਦੀ ਆ। ਆ ਇਹਦੇ ਵਿੱਚ ਆਪਣੇ ਲਈ ਜੀਨ 'ਚ ਕਾਰਗੋ ਵੀ ਮਿਲ ਜੂਗੀ ਜੀ।
ਬੱਚਿਆਂ 'ਚ ਵੈਸੇ ਕਾਰਗੋ ਮਿਲਦੀ ਨਹੀਂ ਹੈ ਨਾ?
ਨਾ ਜੀ, ਬਹੁਤ ਘੱਟ ਮਿਲਦੀ ਹੈ ਜੀ ਔਰ ਐਸੀ ਕੁਆਲਿਟੀ ਨਹੀਂ ਮਿਲ ਸਕਦੀ ਜੀ।
ਵਾਹ ਜੀ ਵਾਹ। ਹਾਂ,
ਔਰ ਸਾਡੀ ਇੱਕ ਨਵੀਆਂ ਜੀਨਾਂ ਆਈਆਂ ਨੇ ਜੀ, ਜਿਹੜੀਆਂ ਆਪਾਂ ਨੇ ਲਾਂਚ ਕਰਨੀਆਂ ਨੇ ਹੁਣ। ਇਸ ਦੇ ਵਿੱਚ gents ਵੀ ਆਣਗੀਆਂ ਆਪਣੇ ਲਵੇ, ਬੱਚੇ 'ਚ ਵੀ। ਮੈਂ ਕਹਿੰਦਾ ਜੀ ਚੈਲੰਜ ਹੈ ਇਹ ਚੀਜ਼ਾਂ 'ਚ, ਅਗਰ ਕਿ ਐਸਾ ਸਟੱਫ ਮਿਲ ਜਾਵੇ, ਐਸੀ ਚੀਜ਼ ਮਿਲ ਜਾਵੇ, ਐਸੀ ਕੁਆਲਿਟੀ ਔਰ ਜੋ ਟ੍ਰੈਂਡਿੰਗ ਪੀਸ ਨੇ ਅੱਜ ਮਾਰਕੀਟ 'ਚ ਚੱਲ ਰਹੇ ਨੇ, ਉਹਦੇ ਅਕੋਰਡਿੰਗ ਹੀ ਇਹ ਮਾਲ ਆਇਆ ਜੀ। ਦੇਖੋ, ਅੱਜ ਕੱਲ ਸਟ੍ਰੇਟ ਭਾਲਦੇ ਨੇ ਜੀ ਬੱਚੇ ਵੀ ਜੀ, ਔਰ ਸਾਡੇ ਲਵੇ ਪੂਰੀ ਕੰਫਰਟ ਫਿਟਿੰਗ ਵਾਲੀਆਂ ਪੈਂਟਾਂ ਇਹ ਨਵੀਆਂ ਜਿਹੜੀਆਂ ਸਾਡਾ ਮਾਲ ਉਤਰਨਾ ਜੇ, ਸੈਂਪਲਿੰਗ ਹੋਈ ਹੈ ਜੀ ਅੱਜ। ਆਹ ਦੇਖੋ ਲਾਈਕਰਾ, ਫੁੱਲ ਫੁੱਲ ਲਾਈਕਰਾ ਹੋਊਗਾ ਜੀ, ਕਲਰ ਦੀ ਫੁੱਲ ਗਾਰੰਟੀ।
ਬੱਲੇ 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 ਬੱਲੇ।
ਆਹ ਦੇਖੋ, ਇਹ ਵਾਸ਼ਿੰਗ ਵਾਲੇ ਪੀਸ ਨੇ ਜੀ ਸਾਰੇ।
ਮਤਲਬ ਪੂਰੇ ਨਜ਼ਾਰੇਦਾਰ ਪੀਸ ਨੇ, ਇਹਦੇ ਦਿਖਾ ਦਿਓ ਹੋਰ ਵੈਰਾਈਟੀ ਵੀਰੇ।
ਹਾਂਜੀ ਹਾਂਜੀ ਮਤਲਬ ਇਹ ਇਹ ਜੀਨ ਪਾ ਕੇ ਨਾ ਤਾਂ ਬੱਚੇ ਕਿਸੇ ਨੂੰ ਹੀ ਥਕਾਵਟ ਹੋਊਗੀ, ਬੱਚੇ ਨੂੰ ਵੀ ਥਕਾਵਟ।
ਲਓ,
ਅੱਜ ਕੱਲ੍ਹ ਜੀ ਜੀਨ ਪਾ ਕੇ ਬੱਚੇ ਔਖੇ ਹੁੰਦੇ ਨੇ, ਇਰੀਟੇਟ ਹੋ ਜਾਂਦੇ ਨੇ, ਲੇਕਿਨ ਸਾਡੀ ਪੈਂਟ 'ਚ ਇਹ ਇਹ ਚੀਜ਼ ਨਹੀਂ ਹੋਊਗੀ ਜੀ, ਆਰਾਮ ਮਿਲੂਗਾ ਜੀ।
ਇਰੀਟੇਟ ਹੋ ਜਾਂਦੇ ਨੇ। ਹਾਂਜੀ ਹਾਂਜੀ ਹਾਂ। ਵਾਹ
ਇਹ ਦੇਖੋ, ਇਸ ਦੇ ਵਿੱਚ ਬਹੁਤ ਮਾਡਲ ਆਏ ਨੇ ਸਾਡੇ ਲਵੇ, ਪਲੇਨ ਵੀ ਆਇਆ, ਕਾਰਗੋ ਵੀ ਆਇਆ। ਇਹ ਰਾਅ ਦਾ ਪੀਸ ਜੀ,
ਵਾਹ ਜੀ ਵਾਹ। ਦੇਖੋ, ਕਾਰਗੋ ਪੀਸ ਬੱਚਿਆਂ 'ਚ ਬਹੁਤ ਘੱਟ ਮਿਲਦੇ ਨੇ, ਪਰ ਇਹਨਾਂ ਕੋਲੇ ਬਹੁਤ ਅੱਛੀ ਕੁਆਲਿਟੀ ਦੇ ਵਿੱਚ ਹੈ ਨਾ, ਸਟ੍ਰੈਚੇਬਲ ਕੱਪੜੇ 'ਚ।
ਦੇਖੋ ਜੀ।
ਮਤਲਬ ਚਾਹੇ ਬੱਚਾ ਘਰੇ ਪਾ ਕੇ ਫਿਰੀ ਜਾਵੇ, ਕੋਈ ਪ੍ਰੋਬਲਮ ਨਹੀਂ ਆਉਣ ਵਾਲੀ ਉਹਨੂੰ।
ਹਾਂਜੀ ਹਾਂਜੀ ਆ ਦੇਖੋ, ਇਹ ਛੋਟੇ ਛੋਟੇ ਪੀਸ ਵੀ ਸਾਡੇ ਲਵੇ ਬ੍ਰਾਂਡ ਚ ਹੋਣਗੇ।
ਵਾਹ ਜੀ ਵਾਹ, ਕੀ ਬਾਤ ਹੈ।
ਇਸ ਦੇ ਵਿੱਚ ਵੀ ਕਲਰ ਰੇਂਜ ਬਹੁਤ ਆਉਂਦੀ ਹੈ ਜੀ, ਇਹਦੇ ਵਿੱਚ ਬਹੁਤ ਮਾਡਲ ਮਿਲ ਜਾਣਗੇ ਸਾਡੇ ਲਵੇ।
Very good.
ਜਿਸ ਤਰ੍ਹਾਂ ਆ ਦੇਖੋ, ਬਲੂ ਇਸ ਦਾ ਕਲਰ ਜੀ। ਆ ਦੇਖੋ, ਲੋਗੋ ਵੀ ਬਣਿਆ ਬ੍ਰਾਂਡ ਦਾ, ਯੂ ਐਸ ਪੋਲੋ ਦੀ ਹੈ ਜੀ ਪੈਂਟ ਇਹ ਬੱਚੇ 'ਚ।
ਹੂੰ, ਦੇਖੋ ਕਿੱਡੀ ਪਿਆਰੀ ਲੱਗਦੀ ਹੈ, ਕਿੱਡੀ ਸੋਹਣੀ ਲੱਗਦੀ ਹੈ ਨਾ ਪੀਸ ਜਿਹੜੀ।
ਆ ਦੇਖੋ, ਇਹ ਡਾਲਰ 'ਚ ਪ੍ਰਾਈਸ ਹੋਣਗੇ ਨਾ।
ਡਾਲਰ ਦੇ ਵਿੱਚ ਪ੍ਰਾਈਸ ਨੇ। ਬੱਲੇ ਬੱਲੇ ਬੱਲੇ।
ਠੀਕ ਹੈ ਜੀ। ਇਸ ਦੇ ਵਿੱਚ ਸਾਡੇ ਲਵੇ ਜੀ ਇੱਕ ਆ ਜ਼ਾਰਾ ਦੀ ਆਈ ਦੀ ਇਹ ਗਰਲਿਸ਼ 'ਚ।
ਇਹ ਗਰਲਸ ਗਰਲਸ ਆ ਗਈ ਹੈ ਨਾ?
ਹਾਂਜੀ, ਇਸ ਦੇ ਵਿੱਚ ਵੀ ਦੋ ਕਲਰ ਆਏ ਨੇ।
ਆ ਗਿਆ, ਕੀ ਬਾਤ।
ਇਹ ਵੀ ਓਰੀਜਨਲ ਪੀਸ ਹੈ, ਹਾਫ ਜੈਕਟ। ਇਹ ਇਹ ਹੈਵੀ ਹੈ, ਬਹੁਤ ਹੈਵੀ ਹੈ ਜੀ, ਔਰ ਜ਼ੀਰੋ ਸਾਈਜ਼ ਤੋਂ ਲੈ ਕੇ ਮਤਲਬ ਦੋ ਸਾਲ ਤੱਕ ਹੋਊਗੀ ਇਹ ਜੈਕਟ। ਇੱਕ ਆ ਓਲਡ ਨੇਵੀ ਚਾਹੀਏ, ਦੇਖੋ ਕਿੰਨਾ ਪਿਆਰਾ।
ਵਾਹ ਜੀ, ਪੀਸ ਦੇਖਣ 'ਚ ਹੀ ਪਿਆਰਾ ਲੱਗਦਾ ਦੇਖੋ ਜੀ ਬਹੁਤ।
ਹਾਂਜੀ, ਇਹ ਨਿਊ ਬੋਰਨ ਤੋਂ ਸਟਾਰਟ ਹੁੰਦੇ ਨੇ ਇਹ ਪੀਸ।
ਠੀਕ ਹੈ ਜੀ।
ਇਸ ਦੇ ਵਿੱਚ ਜੀਨ ਦੀ ਜੈਕਟ ਜੀ, ਇਹ ਵੀ ਮੰਥ ਗਰੁੱਪ 'ਚ ਹੀ ਆਉਂਦੀ ਹੈ।
ਵਾਹ ਜੀ ਵਾਹ,
ਇਸ ਦੇ ਵਿੱਚ ਦੋ ਕਲਰ ਆਏ ਨੇ ਆਪਣੇ ਲਵੇ।
ਵਾਹ ਜੀ ਵਾਹ।
ਇੱਕ ਆਪਣੇ ਓਲਡ ਨੇਵੀ ਬ੍ਰਾਂਡ 'ਚ ਇਹ ਵੀ ਫੰਕੀ ਪੀਸ ਆ, ਓਰੀਜਨਲ, ਇਹ ਕਰੰਟ ਆਰਟੀਕਲ ਹੈ ਜੀ।
ਬਹੁਤ ਫੰਕੀ ਪੀਸ ਆ। ਠੀਕ ਹੈ, ਮਤਲਬ ਸਟੋਰ ਵਾਲਾ ਆਰਟੀਕਲ ਹੈ ਇਹ।
ਹਾਂਜੀ ਹਾਂਜੀ, ਸਟੋਰ ਵਾਲਾ। ਇੱਕ ਕੁਛ ਆ ਹੈਵੀ ਪੀਸ ਆਉਂਦੇ ਨੇ, ਫੰਕੀ ਆ ਵੀ, ਆ ਦੇਖੋ ਇਹ ਜਿਹੇ ਵੀ, ਆ ਦੇਖੋ ਬਲੇਜ਼ਰ।
ਮਤਲਬ ਇਹੋ ਜਿਹੇ ਜਿਹੜੇ ਪੀਸ ਨੇ ਨਾ, ਮਤਲਬ ਤੁਹਾਨੂੰ ਸਟੋਰਾਂ 'ਚ ਮਿਲਣਗੇ ਜਿਹੜੇ। ਵਾਹ ਜੀ ਵਾਹ, ਇਹ ਚੀਕੂ ਬ੍ਰਾਂਡ ਦਾ ਆ ਗਿਆ ਨਾ ਬਾਈ, ਕੀ ਬਾਤ ਹੈ।
ਹਾਂਜੀ, ਬਾਕੀ ਆ ਸਰ ਆਪਣੀ ਜੀਨ ਦਾ ਤੁਹਾਨੇ ਦੇਖ ਹੀ ਲਿੱਤੀ ਆ, ਜਿੰਨਾ ਦਾ ਮਤਲਬ ਵਾਧੂ ਸਟਾਕ ਪਿਆ ਜੀ ਬੱਚੇ 'ਚ। ਆ ਦੇਖੋ ਡੀਜ਼ਲ ਦਾ ਪੀਸ ਜੀ, ਇਹ ਰਿਪੀਟ ਰਿਪੀਟ ਵੇਚ ਰਿਹਾ ਜੀ ਮੈਂ, ਐਮ ਆਰ ਪੀ ਵਾਲਾ ਮਾਲ ਹੈ ਜੀ ਇਹ। ਔਰ ਸਰ ਇੱਕ ਆਪਣਾ ਟਰੈਕ ਸੂਟ ਆਇਆ ਮੈਨਸ ਦੇ ਵਿੱਚ ਹੈਵੀ ਫਲੀਸ 'ਚ, ਇਹਦੇ ਵਿੱਚ ਸੈੱਟ ਵਾਈਜ਼ ਮਾਲ ਪਿਆ, ਕਲਰ ਇੱਕ ਹੈ ਚ ਬਲੈਕ।
ਹੂੰ ਹੂੰ ਅੱਛਾ ਜੀ,
ਇਹਦਾ ਸਟੱਫ ਦੇਖੋ, ਫੁੱਲ ਗਾਰੰਟੀ ਹੈ ਜੀ ਬੁਰ ਦੀ, ਬਹੁਤ ਹੈਵੀ ਪੀਸ ਹੈ ਸਰ।
ਓਕੇ।
ਇਹ ਦੇਖੋ, ਇਹ ਬਾਜ਼ਾਰ 'ਚ ਪੱਚੀ ਸੌ ਰੁਪਏ ਦਾ ਵੇਚ ਰਹੇ ਨਹੀਂ, ਆਪਾਂ ਨੇ ਡਿਸਕਾਊਂਟ ਤੇ ਜੀ ਪੰਦਰਾਂ ਸੌ ਰੁਪਏ ਦਾ ਜੀ, ਜਿਹੜਾ ਮਰਜ਼ੀ ਲੈ ਜਾਓ, ਹੈਵੀ ਫੁੱਲ ਗਾਰੰਟੀ ਆ ਬੁਰ ਦੀ ਜੀ।
ਹਾਂ, ਮਤਲਬ ਜਿਹੜੇ ਜਿਹੜੇ ਬੰਦੇ ਸੈਰ ਕਰਨ ਜਾਂਦੇ ਨੇ ਨਾ। ਵਾਹ ਜੀ ਵਾਹ,
ਇਸ ਦੇ ਵਿੱਚ ਸਾਈਜ਼ ਪਏ ਨੇ ਆਪਣੇ ਲਵੇ।
ਸਾਈਜ਼ ਜਿਹੜਾ ਮਰਜ਼ੀ ਲੈ, ਠੀਕ ਹੈ ਜੀ।
ਹਾਂਜੀ, ਬਾਕੀ ਸਰ ਲੈਦਰ ਦੀ ਜੈਕੇਟ
ਵਾਹ ਜੀ ਵਾਹ,
ਆ ਦੇਖੋ, ਆਕਟੇਵ ਦੀ ਓਰੀਜਨਲ ਪੀਸ, ਸਟੋਰ ਪੀਸ, ਇਹ ਵੀ ਲੈਦਰ 'ਚ ਹੀ ਆ।
ਇਹ ਕਿੰਨੇ ਕੁ ਡਿਸਕਾਊਂਟ ਤੇ ਮਿਲ ਜੂ ਆਪਣੇ ਕੋਲੇ?
ਇਹ ਸਰ ਇਹ ਵੀ ਪੱਚੀ ਸੌ ਦੀ ਦੇ ਦਾਂਗੇ ਜੀ, ਇਹ ਸਟੋਰ 'ਚ ਉਣੰਜਾ ਸੌ ਰੁਪਏ ਦੀ ਹੈ ਜੀ।
ਠੀਕ ਹੈ, ਮਤਲਬ ਪੰਜਾਹ ਪਰਸੈਂਟ ਦੇ ਡਿਸਕਾਊਂਟ ਤੇ ਮਿਲਦੀ ਹੈ ਆਪਾਂ ਨੂੰ।
ਹਾਂਜੀ, ਇਹ ਹੈ ਜੀ ਆਕਟੇਵ ਦੀ, ਆਹ ਥੋੜੀ ਜਿਹੀ ਕਾਸਟਲੀ ਆ, ਆ ਮੇਰੇ ਪਾਈ ਹੋਈ ਹੈ ਇਹ ਵੀ। ਬਾਕੀ ਆਹ ਫਲਫੀਆਂ ਮਿਲ ਜਾਣਗੀਆਂ ਆਪਣੇ ਲਈ ਵਾਧੂ। ਇੱਕ ਸਰ ਆਪਣੇ ਗਰਮ ਪੀਸ ਰੈਟਿਕ ਬ੍ਰਾਂਡ ਦੇ, ਆ ਦੇਖੋ, ਜਿਹੜੇ ਬੰਦਿਆਂ ਨੂੰ ਸਰਦੀ ਜ਼ਿਆਦਾ ਲੱਗਦੀ ਆ, ਆਹ ਪੀਸ ਪਾਓ ਜੀ, ਇਹ ਫੁੱਲ ਗਰਮ ਪੀਸ ਹੈ ਜੀ।
ਮਤਲਬ ਨਾਲੇ ਇੰਨਾ ਹੈਵੀ ਨਹੀਂ ਹੈਗਾ।
ਮਤਲਬ ਅੰਦਰ ਦੀ ਟੀ-ਸ਼ਰਟ ਪਾ ਕੇ ਸਰ ਉੱਤੋਂ ਦੀ ਇਹ ਵੇਅਰ ਕਰ ਸਕਦੇ ਆ ਨਾ, ਬਿਲਕੁਲ ਨਾਮੋ ਨਿਸ਼ਾਨ ਹੀ ਨਹੀਂ ਠੰਡ ਦਾ ਇਹਦੇ ਵਿੱਚ।
ਹਾਂ, ਉੱਤੇ ਆਹ ਪਾ ਲਓ, ਮਤਲਬ ਠੰਡ ਨਹੀਂ ਲੱਗਦੀ। ਠੀਕ ਹੈ ਜੀ, ਵਾਹ ਜੀ ਵਾਹ,
ਆ ਪੇਪੇ ਦੀ ਓਰੀਜਨਲ ਆ ਗਈ ਜੀ, ਆ ਲਓ।
ਵਾਹ ਜੀ ਵਾਹ, ਪੀਸ ਦੇਖੋ ਜੀ ਕਿੰਨਾ ਸੋਹਣਾ ਬਲੈਕ ਚ।
ਹਾਂਜੀ, ਆ ਬੱਚੇ ਜੇ ਆਪਣੇ ਲਵੇ ਹੁੱਡੀ, ਇਸ ਦੇ ਵਿੱਚ ਇੰਨੀ ਰੇਂਜ ਪਈ ਹੈ ਜੀ, ਕਲਰ ਪਏ ਨੇ ਔਰ ਸਾਰੀ ਹੈਵੀ ਫਲੀਜ਼ ਹੈ ਜੀ, ਸਾਢੇ ਚਾਰ ਸੌ G S M, full guarantee bubbling ਦੀ। ਇਸ ਦੇ ਵਿੱਚ ਕਲਰ ਬਹੁਤ ਆਏ ਨੇ ਮੇਰੇ ਲਵੇ। ਆ ਦੇਖੋ, ਇਹ ਬੱਚੇ 'ਚ ਨੇ ਜੀ, ਇਹ ਬਾਈ ਨੰਬਰ ਤੋਂ ਲੈ ਕੇ ਜੀ ਆਪਣੇ ਲਵੇ ਛੱਤੀ ਨੰਬਰ ਤੱਕ ਪਏ ਨੇ ਜੀ। ਇੱਕ ਆਪਣੀ ਇੰਪੋਰਟਡ ਹੁੱਡੀ ਇਹ ਸ਼ੁਰੂ ਹੋਈ ਸੀ ਜੀ, ਇਹ ਵੀ ਆਪਾਂ ਨੇ ਬਹੁਤ ਵੇਚੀ ਹੈ ਜੀ, ਇਹ ਰਿਪੀਟ ਆਰਡਰ।
ਇਹ ਪੀਸ ਹੀ ਬਹੁਤ ਸੋਹਣਾ, ਕਿਆ ਬਾਤ।
ਹਾਂਜੀ, ਰੀਸਟਾਕ ਹੋਇਆ ਦੁਬਾਰਾ ਜੀ ਇਹ। ਇਹ ਸਾਰਾ ਇੰਪੋਰਟਡ ਸਟੱਫ ਆ, ਅੰਦਰ ਇਹਦੇ ਵੈਲਵਟ ਹੈ ਜੀ, ਦੇਖੋ।
ਅੱਛਾ ਜੀ, ਅੱਛਾ, ਕਿਆ ਬਾਤ ਹੈ। ਦੇਖੋ ਜੀ ਕਿੱਡਾ ਕਿੱਡਾ ਸੌਫਟ ਹੈ ਨਾ,
ਮੈਂ ਕਹਿੰਦਾ ਟਿਕਟਾਂ ਦੇ ਮਾਲ ਵਿਕਿਆ ਜੀ ਇਹ, ਇਹ 'ਚ ਸਾਰੇ ਕਲਰ ਅੱਛੇ ਦੀ ਜੀ।
ਇਹ ਚ ਕਲਰ ਵੀ ਬਹੁਤ ਸੋਹਣੇ,
ਹੁਣ ਅਸੌਰਟਡ ਪੀਸ ਨੇ ਜੀ,
ਮਤਲਬ ਹਾਲੇ ਵੀ ਚਾਰ ਪੰਜ ਕਲਰ ਬਾਈ ਕੋਲੇ ਹੈਗੇ।
ਹਜੇ ਵੀ ਪਏ ਪਿਆ ਸਟਾਕ ਥੋੜਾ ਮੋਟਾ ਪਿਆ ਹੋਊਗਾ ਜੀ।
ਠੀਕ ਹੈ ਜੀ।
ਗਲੀ ਦੇ ਵਿੱਚ ਟਰੈਕ ਸੂਟ ਆਏ ਨੇ ਆਪਣੇ ਲਵੇ, ਇੱਕ ਪਏ ਨੇ ਜੀ ਪੀਸ ਵੈਲਵਟ ਦੇ ਵਿੱਚ, ਆਫ ਤੇ ਹੀ ਦਵਾਂਗੇ ਤੁਹਾਨੂੰ। ਹਲੋ, ਸਟੱਫ ਬਹੁਤ ਵਧੀਆ ਜੀ। ਇਸ ਦੇ ਵਿੱਚ ਆ ਦੇਖੋ ਪਰਪਲ ਕਲਰ ਜੀ, ਬਹੁਤ ਸੋਹਣਾ ਵੈਲਵਟ ਹੈ ਜੀ, ਮਤਲਬ ਟ੍ਰੈਂਡਿੰਗ ਪੀਸ ਹੋਣਗੇ, ਇਹ ਨਹੀਂ ਹੈਗੇ ਜੀ।
ਹੂੰ, ਜਿਵੇਂ ਗਰਲਸ ਨੂੰ ਹੁੰਦਾ,
ਲਓ ਇਹ ਗੈਸ ਦਾ।
ਇਹ ਨਹੀਂ ਹੈ ਵੀ ਚੱਲਿਆ ਚੱਲਿਆ ਮਾਲ ਨਹੀਂ ਹੋਣਾ, ਇਹ ਤਾਂ ਜਿਹੜੇ ਕਰੰਟ ਆਰਟੀਕਲ ਨੇ ਉਹ ਮਿਲਣੇ ਨੇ ਬਾਈ ਕੋਲੇ ਤਾਂ।
ਹਾਂਜੀ ਹਾਂਜੀ,
ਪੀਸ ਦੇਖੋ ਕਿੱਡਾ ਪਿਆਰਾ, ਇਹ ਵੀ ਮਤਲਬ ਹੈਵੀ ਦੇ ਵਿੱਚ ਆ ਪੂਰਾ, ਜਮਾ ਐਂਡ ਪੀਸ ਨੇ।
ਮੈਂ ਕਹਿੰਦਾ ਜੀ ਐਂਡ ਪੀਸ ਨੇ ਜੀ ਇਹ, ਜਿਹਨੂੰ ਬੁਲਬੁਲ ਦੇ ਬੱਚੇ।
ਦੇਖੋ ਕਲਰ ਕਿੱਡਾ, ਵਾਹ ਜੀ ਵਾਹ।
ਇਸ ਦੇ ਵਿੱਚ ਆਹ ਕਲਰ ਵੀ ਮਿਲ ਜੂਗਾ, ਪਿਸਤਾ ਕਲਰ ਮਿਲ ਜੂ। ਆਹ ਆਪਣੇ ਲਵੇ ਗੈਪ ਦਾ ਓਰੀਜਨਲ ਪੀਸ ਆਇਆ ਜੀ, ਇਹ ਵੀ ਫਰ ਵਾਲੇ ਚ ਕੁਝ ਬੱਚੇ ਪਸੰਦ ਕਰਦੇ ਨੇ, ਸੌਫਟ ਹੁੰਦੇ ਨੇ ਬਹੁਤ ਔਰ ਉਨੇ ਹੀ ਗਰਮ।
ਹੂੰ, ਬਹੁਤ ਸੌਫਟ ਹੁੰਦੇ ਨੇ, ਮਤਲਬ ਵਾਸ਼ੇਬਲ ਵੀ ਹੁੰਦੇ ਨੇ ਪੀਸ ਸਾਰੇ।
ਇਹ ਵਾਸ਼ੇਬਲ ਨਹੀਂ ਜੀ ਸਾਰੇ ਪੀਸ ਜੀ, ਬਸ ਈਜ਼ੀ ਚ ਵਾਸ਼ ਕਰੋ ਜੀ, ਇਹਨਾਂ ਨੂੰ ਕੁਝ ਨਹੀਂ ਹੁੰਦਾ, ਇਦਾਂ ਹੀ ਮਤਲਬ ਰਹਿਣਗੇ ਜੀ।
ਠੀਕ ਹੈ, ਰਹਿਣਗੇ ਸਾਲੋਂ ਸਾਲ ਇੱਕਾਂ ਤੇ ਰਹਿਣਗੇ।
ਹਾਂਜੀ, ਓਰੀਜਨਲ ਪੀਸ ਮੈਂ ਕਹਿੰਦਾ ਇੱਕ ਇੱਕ ਬੰਦਾ ਪੰਜ ਪੰਜ ਕਲਰ ਲੈ ਗਿਆ, ਸਾਰੇ ਸੱਤ ਕਲਰ ਆਏ ਦੀ ਇਹਦੇ ਵਿੱਚ।
ਠੀਕ, ਵਾਹ ਜੀ ਵਾਹ।
ਹਜੇ ਵੀ ਇਹ ਪੀਸ ਪਏ ਨੇ, ਦਸ ਬਾਰਾਂ ਪੀਸ ਪਏ ਹੋਣਗੇ।
ਮਤਲਬ ਕਿਸਮਤ ਦੇ ਪੀਸ ਨੇ ਵੀ ਜਿਹਦੇ ਮੇਚ ਆ ਗਿਆ ਆ ਗਿਆ।
ਹਾਂਜੀ, ਮਤਲਬ ਓਕੇ ਨੇ ਜੀ, ਐਮ ਆਰ ਪੀ ਵਾਲੇ ਮਾਲ ਦੀ ਇਹ, ਮੈंने ਬਹੁਤ ਮਾਲ ਵੇਚਿਆ ਇਹ।
ਹੂੰ ਹੂੰ
ਹਲੋ, ਹਜੇ ਵੀ ਇਹਦੇ ਵਿੱਚ ਪੰਜ ਸੱਤ ਕਲਰ ਪਏ ਹੋਣਗੇ, ਸਾਈਜ਼ ਵੀ ਹੈਗੇ ਜੀ।
ਕਲਰ ਵੀ ਹੈਗੇ ਨੇ ਤੇ ਕਿਆ ਬਾਤ ਹੈ।
ਆ ਦੇਖੋ, ਸਭ ਤੋਂ ਜ਼ਿਆਦਾ ਟ੍ਰੈਂਡਿੰਗ ਚ ਆਹ ਪੀਸ ਰਿਹਾ।
ਹੂੰ ਰੁਪਏ ਵਾਲੇ ਪੀਸ ਨੇ।
ਹਾਂਜੀ, ਸੱਤ ਸੌ ਪੰਜਾਹ ਦਾ ਦੇ ਦਾਂਗੇ ਜੀ ਇਹ, ਸੱਤ ਸੌ ਪੰਜਾਹ ਦਾ ਦੇ ਦਾਂਗੇ ਜੀ ਇਹ, ਫੁੱਲ ਗਾਰੰਟੀ ਜੀ।
ਜੇ ਆਪਾਂ ਐਮ ਆਰ ਪੀ ਦੀ ਗੱਲ ਕਰੀਏ ਤਾਂ ਚਾਰ ਹਜ਼ਾਰ ਦੇ ਆਸ-ਪਾਸ ਐਮ ਆਰ ਪੀ ਆ ਤੇ ਸੱਤ ਸੌ ਪੰਜਾਹ, ਕਿਆ ਬਾਤ ਹੈ।
ਹਾਂਜੀ, ਉਸ ਤੋਂ ਬਾਅਦ ਸੁਪਰ ਡਰਾਈ ਦੀ ਲੋਅਰ ਵੀ ਹੈ ਜੀ ਸਰ ਆਪਣੇ ਲਵੇ ਓਰੀਜਨਲ।
ਓਕੇ।
ਇਹ ਬਾਜ਼ਾਰ 'ਚ ਬਹੁਤ ਮਹਿੰਗੀ ਵੇਚ ਰਹੇ ਨੇ, ਅਸੀਂ ਡਿਸਕਾਊਂਟ ਦੇ ਦੇਵਾਂਗੇ।
ਹੂੰ
ਇਹਦੇ ਵਿੱਚ ਪਿਆ ਮਾਲ ਪਿਆ ਸਾਡੇ ਲਵੇ, ਪਏ ਹੋਣਗੇ ਪੱਚੀ ਤੀਹ ਪੀਸ, ਕਲਰ ਪਏ ਨੇ ਸਾਰੇ, ਸਾਈਜ਼ ਪਏ ਨੇ।
ਹੂੰ ਹੂੰ
ਬਹੁਤ ਵਧੀਆ ਓਰੀਜਨਲ ਕੁਆਲਿਟੀ ਆ, ਫੁੱਲ ਗਾਰੰਟੀ ਹੈ ਜੀ ਬੁਰ ਦੀ।
ਤੇ ਕੀ ਪ੍ਰਾਈਸ ਕੀ ਹੈ ਬਾਈ ਇਹਦਾ?
ਇਹਦਾ ਪ੍ਰਾਈਸ ਸਰ ਇੱਕੋ ਹੀ ਰੇਟ 'ਚ ਦੇ ਦਾਂਗੇ, ਸਾਢੇ ਅੱਠ ਸੌ ਰੁਪਏ ਜੀ। ਲਾਸਟ ਬਿਲਕੁਲ ਰੇਟੋ ਰੇਟ ਦੇ ਰਹੇ ਹਾਂ ਜੀ ਇਹ ਪੀਸ। ਸਾਢੇ ਪੰਜ ਸੌ ਰੁਪਏ ਦੀ ਲੋਅਰ ਦਊਂਗਾ ਜੀ, ਮੈਰੂਨ ਕਲਰ, ਮੈਰੂਨ ਕਲਰ ਹੈ, ਇੱਕੋ ਹੀ ਕਲਰ ਬਚਿਆ ਇਹ, ਹੈਵੀ ਉਹ ਹੈ ਜੀ, ਬੁਰ ਦੀ ਫੁੱਲ ਗਾਰੰਟੀ।
ਵਾਹ ਜੀ ਵਾਹ, ਪੂਰੀ ਦੀ ਫੁੱਲ ਗਾਰੰਟੀ, ਮਤਲਬ ਸਰਦੀ ਨਾ ਲੱਗਣ ਦੀ ਵੀ ਫੁੱਲ ਗਾਰੰਟੀ ਹੈ।
ਹਾਂਜੀ ਸਰ, ਆਪਣੇ ਲਵੇ ਬੱਚੇ ਦੀ ਕਾਰਗੋ ਜੋ ਮਾਰਕੀਟ 'ਚ ਤੁਹਾਨੂੰ ਦੇਖਣ ਨੂੰ ਨਹੀਂ ਮਿਲੂਗੀ, ਨਵਾਂ ਸਟੱਫ ਲੈ ਕੇ ਆਇਆ ਜੀ ਬੱਚੇ ਦੀ ਕਾਰਗੋ ਜੀ।
ਹੂੰ
ਆ ਦੇਖੋ ਜੀ ਇਹਦੇ ਵਿੱਚ ਕਲਰ ਔਰ ਇਹਦੀ ਕੁਆਲਿਟੀ ਦੇਖੋ ਜੀ, ਪਿਓਰ ਕਾਟਨ, ਹੈਵੀ ਕਾਟਨ।
ਹੂੰ ਹੂੰ ਹੂੰ
ਇਸ ਦੇ ਵਿੱਚ ਕਲਰ ਦੇਖੋ ਜੀ।
ਮਤਲਬ ਡਾਰਕ ਵੀ ਮਿਲ ਜਾਣਗੇ, ਲਾਈਟ ਕਲਰ ਵੀ ਮਿਲ ਜਾਣਗੇ।
ਹਾਂਜੀ, ਇਹਦੇ ਵਿੱਚ ਦੋ ਸਟੱਫ ਆਏ ਨੇ ਜੀ, ਇੱਕ ਲਾਈਟ ਹੈ ਜੀ, ਇੱਕ ਥੋੜੀ ਹੈਵੀ ਆਈ ਹੈ ਜੀ ਮੇਰੇ ਲਵੇ, ਜਿਸ ਤਰ੍ਹਾਂ ਹਾਂ ਜੀ ਨਾਲ ਇਹਦੇ ਵਿੱਚ ਹੈਵੀ, ਇਹ ਬਹੁਤ ਭਾਰੀ ਹੈ ਜੀ ਕਾਰਗੋ।
ਇਹ ਹੈਵੀ ਆ ਗਿਆ, ਠੀਕ ਹੈ। ਮਤਲਬ ਇਹ ਸਰਦੀਆਂ ਵਾਸਤੇ ਆ ਗਿਆ ਇੱਕ ਤਰ੍ਹਾਂ ਦਾ।
ਹਾਂ, ਇਹ ਸਰਦੀ ਚ ਆ ਗਈ ਜੀ, ਇਹ ਸਾਰਾ ਸਾਲ ਪੈਂਦੀ ਹੈ ਜੀ।
ਇਹ ਸਾਰਾ ਸਾਲ ਪੈਂਦੀ ਹੈ, ਠੀਕ।
ਆ ਸਰ ਇੱਕ ਸ਼ੈਕਟ ਆਈ ਹੈ ਆਪਣੇ ਲਵੇ ਦੋ ਕਲਰ ਦੇ ਵਿੱਚ, ਇਸ ਦਾ ਇੱਕ ਕਲਰ ਆ ਪਿਆ ਜੀ, ਇਹ ਹੈਵੀ ਹੈ ਜੀ, ਬਹੁਤ ਭਾਰੀ ਆ। ਇਹ ਤੁਹਾਨੂੰ ਪ੍ਰਾਈਸ ਦੇ ਦੂੰਗਾ ਨੌ ਸੌ ਰੁਪਏ ਦੇ ਵਿੱਚ, ਬ੍ਰਾਂਡਡ ਜੀ, ਔਨ ਟਾਈਮ ਬ੍ਰਾਂਡ ਹੈ ਜੀ।
ਮਤਲਬ ਬ੍ਰਾਂਡਡ ਪੀਸ ਨੌ ਸੌ ਦਾ ਮਿਲ ਜਾਊਗਾ, ਠੀਕ ਹੈ ਜੀ।
ਆ ਦੇਖੋ ਇਹਦੇ ਨਾਲ ਦੀ ਸ਼ੈਕਟ, ਇਹ ਤੁਹਾਨੂੰ ਹਜ਼ਾਰ ਰੁਪਏ ਦੀ ਦੇ ਦੂੰ।
ਹੂੰ ਵਾਹ ਜੀ ਵਾਹ, ਕੀ ਬਾਤ।
ਇਸ ਦੇ ਵਿੱਚ ਵੀ ਸਾਈਜ਼ ਪਏ ਨੇ ਜੀ ਮੇਰੇ ਲਵੇ।
ਹੂੰ ਹੂੰ
ਬਾਕੀ ਗਰਮ ਸ਼ਰਟ ਤਾਂ ਤੁਹਾਨੂੰ ਦੇਖ ਹੀ ਲੱਤੇ। ਉਸ ਤੋਂ ਬਾਅਦ ਸਰ ਆਪਣੀ ਵਾਂਡਿੰਗ ਵਾਲੀ ਲੋਅਰ ਆਉਂਦੀ ਹੈ ਹੈਵੀ ਚ, ਮਾਰਕੀਟ 'ਚ ਵਿਕ ਰਹੀ ਹੈ ਜਾਂ ਲਹਿਦਾ ਲਹਿਦਾ ਹੁੰਦਾ ਸਾਰਾ।
ਅੱਛਾ ਜੀ।
ਇਹ ਪੂਰੀ ਪ੍ਰੈਸ ਹੈ ਜੀ ਮਸ਼ੀਨੀ, ਦੇਖੋ ਪੂਰੀ ਪ੍ਰੈਸ ਹੋਊ।
ਓਕੇ
ਇਹ ਜਦ ਪਾਉਣੇ ਆ ਨਾ ਜੀ, ਉਹ ਕਿਸੇ ਦਾ ਗੁੱਠਾ ਵੱਜ ਜਾਂਦਾ, ਇਹ ਨਾਲ ਆਉਂਦੀ ਆ, ਲੇਕਿਨ ਸਾਡੀ ਲੋਅਰ ਨਹੀਂ ਹੈ ਉਦਾਂ ਹੋਊ ਵਾਂਡਿੰਗ। ਸੈੱਟ ਵਾਈਜ਼ ਮਾਲ ਆ, ਕਲਰ ਹੋਣਗੇ ਜੀ ਸਾਰੇ।
ਓਕੇ,
ਆ ਦੇਖੋ ਬਲੈਕ ਕਲਰ ਵੀ ਇਹਦੇ ਵਿੱਚ, ਸੱਤ ਸੌ ਰੁਪਏ ਦੇ ਦਾਂਗੇ।
ਕਲਰ ਚੈੱਕ ਕਰ। ਵਾਹ ਜੀ,
ਐਡੀ ਹੈਵੀ ਕੰਬਲ ਵਰਗੀ ਲੋਅਰ ਜੀ ਕੋਈ ਦੇ ਨਹੀਂ ਸਕਦਾ ਸੱਤ ਸੌ ਰੁਪਏ ਦੀ।
ਇਹ ਪ੍ਰਾਈਸ ਦਾ ਤਾਂ ਕਹਿੰਦੇ ਚੈਲੰਜ ਆ ਸਾਡਾ ਪੂਰਾ।
ਮੈਂ ਕਹਿਣਾ ਜੀ ਸਾਰੇ ਮਾਲ ਤੇ ਡਿਸਕਾਊਂਟ ਲਾਇਆ ਹੋਇਆ। ਬਾਕੀ ਆਪਣੀ ਆਹ ਬੈਲਟ ਵਾਲੀ ਪੈਂਟ ਵੀ ਆਉਂਦੀ ਹੈ ਜੀਨ, ਜਿਹੜੇ ਕਹਿੰਦੇ ਨੇ ਜੀਨ ਪਾ ਕੇ ਥੱਕ ਗਏ ਜੀ, ਲੇਕਿਨ ਆਹ ਪੈਂਟ ਸਾਡੀ ਪਾਉਣ ਜੀ ਤਿੰਨ ਕਲਰ ਚ ਆਉਂਦੀ ਆ, ਸੈੱਟ ਵਾਈਜ਼ ਮਾਲ ਆਂਦਾ, ਰਿਪੀਟ ਮਾਲ।
ਹੂੰ ਪਾਈ ਹੋਈ ਦਾ ਪਤਾ ਵੀ ਨਹੀਂ ਲੱਗਦਾ।
ਮੈਂ ਕਹਿਣਾ ਜੀ ਇੰਨੀ ਕੰਫਰਟ ਹੈ ਜੀ, ਲੋਅਰ ਦੀ ਤਰ੍ਹਾਂ ਕੱਪੜਾ, ਮੱਖਣ ਇਹਨੂੰ ਕਹਿੰਦੇ ਨਹੀਂ ਪੈਂਟ, ਸਟ੍ਰੈਚ ਉਨੀ ਹੀ। ਬੱਚੇ ਦੇ ਸਰ ਆਪਣੇ ਲਵੇ ਜੈਕਟ ਬਹੁਤ ਪਈ ਹੈ, ਸਾਰੀ ਓਰੀਜਨਲ ਹੋਊਗੀ। ਆ ਦੇਖੋ ਹੈਵੀ ਪੀਸ, ਇਹ ਮਾਈਨਸ ਵਾਲੇ ਨਹੀਂ ਬੱਚੇ ਜਿਨ੍ਹਾਂ ਨੂੰ ਸਰਦੀ ਜ਼ਿਆਦਾ ਬੱਚਿਆਂ ਨੂੰ, ਲੇਕਿਨ ਆਹ ਪੀਸ ਬਹੁਤ ਹੈਵੀ ਪੀਸ ਹੈ ਜੀ। ਇਸ ਦੇ ਵਿੱਚ ਆ ਕਲਰ ਦੇਖੋ।
ਵਾਹ ਜੀ ਵਾਹ, ਦੇਖੋ
ਬਾਕੀ ਪੇਪੇ ਬ੍ਰਾਂਡ 'ਚ ਆਪਣੇ ਲਵੇ ਓਰੀਜਨਲ ਕਰੰਟ ਆਰਟੀਕਲ ਸਾਰੇ ਆਨਲਾਈਨ ਮਿਲਣਗੇ, ਚੈੱਕ ਕਰ ਸਕਦੇ ਹੋ, ਕੋਈ ਵੀ ਫੋਟੋ ਖਿੱਚ ਕੇ ਆਨਲਾਈਨ ਚੈੱਕ ਕਰ ਸਕਦੇ ਹੋ। ਸਾਡੇ ਲਵੇ ਪ੍ਰਾਈਸ ਬਹੁਤ ਘੱਟ ਮਿਲੂਗਾ ਜੈਕਟ ਦਾ। ਇਹ ਸਾਰੀ ਆਫ ਤੇ, ਇਸ ਦੇ ਵਿੱਚ ਚਾਰ ਪੰਜ ਕਲਰ ਨੇ ਜੀ ਆਪਣੇ ਲਵੇ।
ਆ ਦੇਖੋ ਜੀ, ਸਾਰੀ ਜੈਕਟ ਜਿਹੜੀ ਲੱਗੀ ਹੋਈ ਹੈ।
ਆ ਦੇਖੋ
ਇਹ ਬੱਚੇ ਦੀ ਜੈਕਟ ਹੈ ਬਾਈ ਸਾਰੀ?
ਇਹ ਸਾਰੀ ਸਰ ਬੱਚੇ ਦੀ ਜੈਕਟ ਆ, ਮੇਰੇ ਲਵੇ ਸਟਾਕ ਪਿਆ ਕਾਫੀ, ਔਰ ਸਾਰੇ ਐਮ ਆਰ ਪੀ ਵਾਲੇ ਟੈਗ ਵਾਲਾ ਮਾਲ ਹੈ ਜੀ। ਆ ਦੇਖੋ, ਇਹ ਸਰ ਨੌ ਸੌ ਸਾਢੇ ਨੌ ਸੌ ਦੇ ਵਿੱਚ ਦੇ ਦਾਂਗੇ ਜੀ।
ਇਹ ਕਿੰਨੇ ਕੁ ਦਾ ਮਿਲ ਜੂ ਬਾਈ ਆਪਾਂ ਨੂੰ? ਠੀਕ ਹੈ ਜੀ, ਮਤਲਬ ਪੀਸ ਉਹ ਨੇ ਜਿਹੜੇ ਪਾਏ ਹੋਏ ਬੱਚੇ ਐਨ ਲੱਗਣਗੇ ਹੀਰੋ।
ਹਲੋ, ਔਰ ਸਾਰੀ ਕੋਈ ਪੈਂਤੀ ਸੌ ਦੀ ਹੈ ਜੀ, ਕੋਈ ਚੌਵੀ ਸੌ ਦੀ ਹੈ, ਕੋਈ ਇਹ ਐਵੇਂ ਨਹੀਂ, ਐਮ ਆਰ ਚੈੱਕ ਕਰ ਸਕਦੇ ਹੋ, ਸਾਰੇ ਆਨਲਾਈਨ ਲੱਗੇ ਹੋਏ ਨੇ।
ਦੇਖੋ ਜੀ, ਇਹ 'ਚ ਗਰਲਸ,
ਆਪਣੇ ਲਵੇ ਬਲੇਜ਼ਰ ਵੀ ਆਉਂਦੇ ਨੇ ਗਰਲਿਸ਼ ਦੇ ਵਿੱਚ ਲੌਂਗ। ਆ ਦੇਖੋ, ਹੈਵੀ ਪੀਸ ਨੇ ਸਾਰੇ।
ਇਹ ਗਰਲਸ ਬੱਚਿਆਂ ਵਾਸਤੇ ਨੇ ਜਾਂ ਲੇਡੀਜ਼ ਵਾਸਤੇ ਵੀ ਨੇ?
ਨਹੀਂ, ਇਹ ਇਹ ਗਰਲਿਸ਼ ਨੇ ਜੀ, ਇਹ ਚ ਐਸ ਟੂ ਡਬਲ ਐਕਸਲ ਤੱਕ ਸਾਈਜ਼ ਆਉਂਦੇ ਨੇ।
ਅੱਛਾ ਜੀ, ਓਕੇ ਜੀ।
ਆ ਦੇਖੋ,
ਆਹ ਕਲਰ ਦੇਖੋ ਕਿੱਡਾ ਸੋਹਣਾ ਲੱਗਦਾ ਜੀ। ਹਾਂ, ਪੀਸ ਦੇਖੋ ਜੀ। ਠੀਕ ਹੈ ਜੀ,
ਆਰ ਐਨ ਪੈਬਲੋ ਜੀ, ਰਾਉਂਡ ਨੈਕ ਜੀ, ਬਲੈਕ ਕਲਰ, ਇਸ ਦੇ ਵਿੱਚ ਇੱਕ ਰੈੱਡ ਕਲਰ ਹੋਊਗਾ ਜੀ, ਰੈੱਡ ਕਲਰ ਪਿੱਛੇ ਲੱਗਿਆ ਹੋਇਆ। ਇੱਕ ਆ ਕੋਟਰੇਸ ਦੇ ਵਿੱਚ ਕੋਟ ਸੈੱਟ ਆਪਣੇ ਲਵੇ ਦੋ ਕਲਰ ਚ ਆਏ ਹੋਏ ਨੇ ਸਰ। ਇੱਕ ਆਪਣੇ ਟਰੈਕ ਸੂਟ ਜੀ, ਇਸ ਦੇ ਵਿੱਚ ਕਾਫੀ ਕਲਰ ਰੇਸ਼ੋ ਹੈ, ਇਹਦੇ ਵਿੱਚ ਸੈੱਟ ਵਾਈਜ਼ ਮਾਲ ਹੈ, ਬਾਈ ਸਾਈਜ਼ ਤੋਂ ਲੈ ਕੇ ਛੱਤੀ ਸਾਈਜ਼ ਤੱਕ ਇਹ ਇੰਪੋਰਟ, ਹਾਂਜੀ, ਇੰਪੋਰਟਡ ਸਾਰਾ ਸਟੱਫ, ਫੁੱਲ ਗਾਰੰਟੀ ਬੁਰ ਦੀ ਜੀ, ਫੁੱਲ ਗਾਰੰਟੀ।
ਮਤਲਬ ਐਮ ਆਰ ਪੀ ਵਾਲੇ ਪੀਸ ਨੇ ਇਹ ਵੀ, ਮਤਲਬ ਬੁਰ ਨਹੀਂ ਆਉਂਦੇ ਇਹਨਾਂ ਚੀਜ਼ਾਂ ਤੇ। ਠੀਕ ਹੈ,
ਆ ਦੇਖੋ, ਇਸ ਦੇ ਵਿੱਚ ਰੈੱਡ ਕਲਰ, ਇਹ ਰਾਉਂਡ 'ਚ ਵੀ ਮਿਲੂਗਾ ਸਰ, ਜਿੱਪਰ 'ਚ ਵੀ ਮਿਲੂਗਾ।
ਓਕੇ।
ਆਰਟੀਕਲ ਹੈਗੇ ਹੋਰ, ਇਹ ਮਤਲਬ ਆਂਦੇ ਰਹਿੰਦੇ ਨੇ, ਡੇਲੀ ਵਾਂਗੂ ਹੀ ਆਉਂਦੇ ਨੇ। ਹਲੋ, ਆ ਜਿੱਪਰ 'ਚ ਆ ਗਿਆ ਜੀ, ਦੇਖੋ,
ਵਾਹ ਜੀ ਵਾਹ, ਦੇਖੋ ਕਿੰਨਾ ਪਿਆਰਾ ਪੀਸ ਲੱਗਦਾ ਨਾ।
ਆ ਦੇਖੋ ਇਹਦੀ ਲੋਅਰ ਜੀ, ਹੈਵੀ ਨੇ ਸਰ ਫੁੱਲ ਪੀਸ। ਇਸ ਦੇ ਵਿੱਚ ਰੈੱਡ ਕਲਰ ਆ ਗਿਆ ਜੀ।
ਮਤਲਬ ਮਾਲ ਤੁਹਾਨੂੰ ਵੀਡੀਓ 'ਚ ਹੀ ਦਿਖਦਾ ਹੋਊਗਾ ਵੀ ਕਿੱਡਾ ਹੈਵੀ ਹੈ, ਤੇ ਉਰੇ ਆ ਕੇ ਤੁਹਾਨੂੰ ਪਤਾ ਲੱਗੂ ਅਸਲੀ ਕੁਆਲਿਟੀ ਕੀ ਆ ਮਾਲ।
ਹਾਂਜੀ ਸਰ, ਇਹ ਇਹ ਤਾਂ ਕੁਆਲਿਟੀ ਚੈੱਕ ਕਰਕੇ ਪਤਾ ਲੱਗਦੀ ਆ। ਦੇਖੋ, ਬਰਾਊਨ ਕਲਰ ਆ ਗਿਆ ਜੀ।
ਹੂੰ
ਇੱਕ ਸਰ ਆਪਣੀ ਚਾਰ ਕਲਰ ਚ ਬੌਂਡਿੰਗ ਲੋਅਰ ਆਈ ਆ ਮਾਰਕੀਟ 'ਚ। ਇਹ ਵੀ ਜਿਵੇਂ ਤੁਹਾਨੂੰ ਮੈਂ ਪਹਿਲਾਂ ਦੱਸਿਆ ਕਿ ਅਲੱਗ-ਅਲੱਗ ਹੁੰਦੀ ਆ, ਇਹ ਸਾਰੀ ਪ੍ਰੈਸਿੰਗ ਹੈ ਜੀ ਮਸ਼ੀਨੀ।
ਹੂੰ ਹੂੰ ਅੱਛਾ, ਇਹ ਬੱਚਿਆਂ ਵਾਸਤੇ ਆ।
ਹਾਂਜੀ, ਇਹ ਬੱਚੇ 'ਚ ਵੀ ਆਪਾਂ ਲੈ ਕੇ ਆਏ ਚਾਰ ਕਲਰ 'ਚ ਬੌਂਡਿੰਗ।
ਵਾਹ ਜੀ ਵਾਹ,
ਇਹ ਗਰਮ ਲੋਅਰ ਹੈ ਜੀ, ਇਹ ਸਟਾਰਟਿੰਗ ਹੈ ਜੀ, ਹੁਣ ਇਹਨੂੰ ਇਹਨੂੰ ਹੁਣ ਬੱਚਾ ਵੇਅਰ ਕਰ ਸਕਦਾ, ਆਹ ਸਰਦੀ 'ਚ ਪੈਂਦੀ ਹੈ ਲੋਅਰ।
ਠੀਕ ਹੈ।
ਆ ਦੇਖੋ, ਚਾਰ ਕਲਰ ਦੇ ਵਿੱਚ, ਸਾਰੇ ਕਲਰ ਤਾਂ ਨਹੀਂ ਮੈਂ ਤਾਂ, ਬਾਕੀ ਫਲੀਸ ਦੇ ਵਿੱਚ ਵੈਰਾਈਟੀ ਮਿਲ ਜੂਗੀ ਕਾਫੀ।
ਹਾਂ, ਠੀਕ ਹੈ,
ਆ ਦੇਖੋ, ਇਸ ਦੇ ਵਿੱਚ ਵੀ ਚਾਰ ਪੰਜ ਕਲਰ ਆਏ ਨੇ ਆਪਣੇ ਲਵੇ ਐਬਰਕ੍ਰੋਂਬੀ ਚ।
ਓਕੇ, ਇਹ 'ਚ ਠੀਕ ਹੈ।
ਓਲਡ ਨੇਵੀ ਬ੍ਰਾਂਡ ਦੇ ਵਿੱਚ ਮੰਥ ਗਰੁੱਪ ਦੇ ਵਿੱਚ ਇਸ ਦੇ ਸੈਂਸਰ ਵੀ ਲੱਗੇ ਹੋਣਗੇ ਸਾਰਿਆਂ ਦੇ, ਔਰ ਐਮ ਆਰ ਪੀ ਡਾਲਰ ਦੀ ਨਾਲ ਅਭੀ ਆ। ਇਹਦੇ ਵਿੱਚ ਇੱਕ ਆ ਆਰਟੀਕਲ ਆ ਗਿਆ ਜੀ ਓਲਡ ਨੇਵੀ ਦੇ ਵਿੱਚ, ਇਹ ਸਾਰੇ ਜੰਪ ਸੂਟ ਨੇ ਜੀ।
ਹੂੰ
ਇਸ ਦੇ ਵਿੱਚ ਸਿੰਗਲ ਸਾਡੇ ਲਈ ਡਾਂਗਰੀ ਵੀ ਮਿਲ ਜੂਗੀ ਇਦਾਂ ਦੀ, ਇਸ ਦੇ ਨਾਲ ਤੁਸੀਂ ਕੋਈ ਵੀ ਚੀਜ਼ ਵੇਅਰ ਕਰ ਸਕਦੇ ਹੋ।
ਇਹ ਵੀ ਮੰਥ ਗਰੁੱਪ ਦੀ ਆ। ਓਕੇ,
ਇੱਕ ਆ ਸਰ ਆਪਣੇ ਲਵੇ ਇਹ ਵੀ ਕਰੰਟ ਆਰਟੀਕਲ ਲੱਗਿਆ ਹੋਇਆ ਜੀ ਅਠਾਈ ਸੌ ਦੇ ਵਿੱਚ, ਆਪਣੇ ਲਵੇ ਸਾਢੇ ਛੇ ਸੌ ਰੁਪਏ ਦੇ ਵਿੱਚ three piece set, Mothercare brand original, original ਜੀ, ਸੌ ਪਰਸੈਂਟ ਓਰੀਜਨਲ।
ਹੂੰ ਵਾਹ ਜੀ original ਮਿਲੂਗਾ।
ਇੱਕ ਸਰ ਆਪਾਂ ਲਾਸਟ ਦੇ ਵਿੱਚ ਤੁਹਾਨੂੰ ਬਹੁਤ ਕਮਾਲ ਦੀ ਚੀਜ਼ ਇੱਕ ਦਿਖਾਉਣ ਲੱਗੇ ਹਾਂ, ਜਿਸ ਦੇ ਵਿੱਚ ਓਰੀਜਨਲ ਲੈਦਰ, ਓਰੀਜਨਲ ਬ੍ਰਾਂਡ, ਸਾਰੇ ਛੋਟੇ ਛੋਟੇ ਪੀਸ ਇਹ ਬਹੁਤ ਔਖੇ ਮਿਲਦੇ ਨੇ, ਲੇਕਿਨ ਆਪਣੇ ਪਾਸ ਇਹ ਪੂਰਾ ਸਾਲ ਰਹਿੰਦੇ ਨੇ ਜੀ, ਜਦ ਮਰਜ਼ੀ ਇਹ ਲੈ ਸਕਦੇ ਹੋ। ਇਸ ਦੇ ਵਿੱਚ ਤੁਸੀਂ ਵੈਰਾਈਟੀ ਦੇਖੋ ਜੀ, ਇਹ ਸਾਰੇ ਇਹਨਾਂ ਦੇ ਐਕਚੁਅਲ ਪ੍ਰਾਈਸ ਦੇ ਦੇਖੇ ਜਾਈਏ ਸੱਠ ਡਾਲਰ, ਸੱਤਰ ਡਾਲਰ ਐਵੇਂ ਨੇ, ਔਰ ਸਾਰੇ ਓਰੀਜਨਲ ਲੈਦਰ ਦੇ ਵਿੱਚ ਹੋਣਗੇ। ਇਸ ਦੇ ਵਿੱਚ ਹੋਰ ਵੀ ਬਹੁਤ ਵੈਰਾਈਟੀਆਂ ਪਈਆਂ ਨੇ ਸਾਡੇ ਲਵੇ।
ਇਸ ਦੇ ਵਿੱਚ ਸਾਈਜ਼ ਜਿਹੜੀ ਰੇਸ਼ੋ ਨਿਕਲੂਗੀ, ਅਠਾਰਾਂ ਸਾਈਜ਼ ਤੋਂ ਲੈ ਕੇ ਛੱਬੀ ਸਾਈਜ਼ ਤੱਕ ਇਹ ਇਹ ਜਿਹੜੇ ਓਰੀਜਨਲ ਪ੍ਰੋਡਕਟ ਨੇ। ਬਾਕੀ ਆ ਪ੍ਰੀਮੀਅਮ ਕੁਆਲਿਟੀ ਆਉਂਦੀ ਆ ਆਪਣੇ ਲਵੇ ਇੰਡੀਅਨ ਬ੍ਰਾਂਡ ਦੇ ਵਿੱਚ। ਇਹ ਰੇਂਜ ਵੀ ਆਪਣੀ ਬਹੁਤ ਘੱਟ ਹੋਊਗੀ, ਇਹਨਾਂ ਦੇ ਪ੍ਰਾਈਸ ਵੀ ਬਹੁਤ ਘੱਟ ਹੋਣਗੇ। ਇਹ ਇਹ ਆਪਣੇ ਚੌਦਾਂ ਸਾਲ ਤੱਕ ਚਲੇ ਜਾਂਦੇ ਨੇ, ਇਹ ਆਪਣੇ ਚੌਵੀ ਛੱਬੀ ਸਾਈਜ਼ ਤੱਕ ਚਲੇ ਜਾਂਦੇ ਨੇ ਜੀ। ਇਸ ਦੇ ਵਿੱਚ ਆ ਦੇਖੋ, ਹਾਈ ਨੈਕ ਵੀ ਆਉਂਦੇ ਨੇ ਆਪਣੇ ਲਵੇ।
ਠੀਕ ਹੈ ਜੀ। ਇਹ ਕਿੰਨੇ ਕੁ ਪ੍ਰਾਈਸ ਕਿੰਨੇ ਕੁ ਹੁੰਦੇ ਨੇ ਇਹਨਾਂ ਦੇ?
ਸਰ, ਇਹਨਾਂ ਦਾ ਪ੍ਰਾਈਸ ਹੈਗਾ ਅੱਠ ਸੌ, ਸੱਤ ਸੌ, ਅੱਠ ਸੌ, ਆ ਚਾਰ ਸੌ, ਸਾਢੇ ਚਾਰ ਸੌ ਦੀ ਰੇਂਜ ਦੇ ਵਿੱਚ ਸਾਰੇ ਮਤਲਬ ਕਵਰ ਹੋ ਜਾਂਦੇ ਨੇ।
ਮਤਲਬ ਬ੍ਰਾਂਡਡ ਪੀਸ ਨੇ ਜਿਹੜੇ ਆਪਾਂ ਨੂੰ ਇਹ ਮਿਲਦੇ ਨੇ।
ਹਾਂਜੀ ਹਾਂਜੀ।
ਤੇ ਬਾਈ ਨੇ ਮਤਲਬ ਪੂਰੇ ਘੱਟ ਟਾਈਮ 'ਚ ਸਾਰਾ ਜਿਹੜਾ ਸਟੱਫ ਹੈ ਤੁਹਾਨੂੰ ਦਿਖਾਤਾ। ਤੇ ਇਹਨਾਂ ਦੀ ਸਟਾਕ ਕਲੀਅਰੈਂਸ ਸੇਲ ਦੀ ਇੱਕ ਗੱਲ ਹੁੰਦੀ ਹੈ ਵੀ ਜਦੋਂ ਲੱਗਦੀ ਆ ਗੋਲੀ ਵਾਂਗੂ ਸਮਾਨ ਨਿਕਲਦਾ, ਤੇ ਜਲਦੀ ਤੋਂ ਜਲਦੀ ਆਓ, ਇਹ ਨਾ ਹੋਵੇ ਵੀ ਜਦੋਂ ਤੁਸੀਂ ਆਓ ਤੇ ਜਿਹੜਾ ਮਾਲ ਤੁਸੀਂ ਲੈਣ ਆਓ ਉਹ ਨਿਕਲ ਜਾਵੇ। ਤੇ ਜਲਦੀ ਤੋਂ ਜਲਦੀ ਆਓ, ਜਲਦੀ ਤੋਂ ਜਲਦੀ ਜਿਹੜਾ ਮਾਲ ਆ ਲੈ ਕੇ ਜਾਓ। ਤੇ ਬਾਈ ਹੋਰ ਕੀ ਫਾਇਦਾ ਦੇ ਰਹੇ ਹੋ?
ਬਾਕੀ ਸਰ, ਤੁਹਾਨੇ ਦੇਖ ਤਾਂ ਲਿੱਤਾ ਕਿ ਪਹਿਲਾਂ ਹੀ ਮੈंने ਕੁਝ ਚੀਜ਼ਾਂ ਦੇ ਰੇਟ ਬਹੁਤ ਡਾਊਨ ਕਰੇ ਹੋਏ ਨੇ।
ਠੀਕ ਹੈ ਜੀ।
ਬਾਕੀ ਇੱਕ ਤੁਹਾਡੇ ਕਰਕੇ ਇੱਕ ਹੋਰ ਫਾਇਦਾ ਕਰ ਦਿੰਦਾ ਕਸਟਮਰਾਂ ਦਾ, ਜਿਹੜਾ ਵੀ ਪੰਜ ਹਜ਼ਾਰ ਦੀ ਸ਼ਾਪਿੰਗ ਕਰੂਗਾ ਜੀ, ਉਸ ਨੂੰ ਦਸ ਪਰਸੈਂਟ ਐਕਸਟਰਾ ਡਿਸਕਾਊਂਟ ਦਵਾਂਗੇ ਜੀ। ਔਰ ਜਲਦੀ ਜਲਦੀ ਆਓ ਜੀ, ਜਲਦੀ ਜਲਦੀ ਪਾਓ ਜੀ।
ਵਾਹ ਜੀ ਵਾਹ, ਮਤਲਬ ਪਹਿਲਾਂ ਹੀ ਰੇਟ,
ਹੈ ਜੀ, ਮੇਲਾ ਦੋ ਦਿਨਾਂ ਦਾ ਜੀ।
ਵਾਹ ਜੀ ਵਾਹ, ਮਤਲਬ ਰੇਟ ਪਹਿਲਾਂ ਹੀ ਡਾਊਨ ਨੇ, ਉਸ ਤੋਂ ਬਾਅਦ ਤੁਹਾਨੂੰ ਹੋਰ ਡਿਸਕਾਊਂਟ ਜਿਹੜਾ ਦੇ ਰਹੇ ਨੇ। ਬ੍ਰਾਂਡਡ ਸਾਰਾ ਮਾਲ ਹੈ, ਇੱਕ ਨੰਬਰ ਦਾ ਮਾਲ ਹੈ। ਛੇਤੀ ਆਓ, ਐਡਰੈਸ ਤੁਹਾਨੂੰ ਪਤਾ ਲੱਗ ਗਿਆ, ਬਾਕੀ ਇਹਨਾਂ ਨਾਲ ਕੰਟੈਕਟ ਕਰਕੇ ਆਇਓ
ਬਾਕੀ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ, ਲਾਈਕ ਕਰ ਦਿਓ ਜੀ।
ਤੇ ਹੋਰ ਤੁਹਾਡਾ ਫਾਇਦਾ ਹੋਊਗਾ। ਅਗਲੀ ਵੀਡੀਓ 'ਚ ਹੋਰ ਧਮਾਕੇ ਲੈ ਕੇ ਬਹੁਤ ਜਲਦ ਹਾਜ਼ਰ ਹੋਵਾਂਗੇ। ਧੰਨਵਾਦ।